ਲਓ ਬਈ, ਅੱਜ ਮੈਨੂੰ ਵੀ ਆ ਗਿਆ ਸੁੱਖ ਦਾ ਸਾਹ। ਤੇ ਮਸ਼ੀਨ ਦਾ ਪੁੱਛਦੇ ਹੁੰਦੇ ਵੀਰੇ, ਮਸ਼ੀਨ ਬਹੁਤ ਵਧੀਆ ਚੱਲਦੀ ਹੈ ਇਹ। ਬਹੁਤ ਸਾਰੇ ਵੀਰ ਕਮੈਂਟ ਕਰਦੇ ਹੁੰਦੇ ਆ ਮਸ਼ੀਨ ਬਾਰੇ। ਤੇ ਆਪਾਂ ਪਹਿਲਾਂ ਬੇਹੇ ਕੱਖ ਪਾਈ ਬੈਠੇ ਆ ਇੱਥੇ, ਤੇ ਆਹ ਭੈਣਾਂ ਬੈਠੀਆਂ ਜੇ ਤੇ ਫੁਹਾਰੇ ਵੀ ਚੱਲ ਰਹੇ ਆ। ਗੱਲ ਕਰਾਂ, ਇਹ ਲਿੱਬੜ ਵਾਲਾ ਜਾਂਦੀਆਂ ਨੇ, ਗੰਦੀਆਂ ਵਾਲੀਆਂ ਹੋ ਜਾਂਦੀਆਂ ਇਹ। ਦੋਹਤਾ ਸਾਡਾ ਆਇਆ ਸੀ ਜੀ ਝੋਨਾ ਲਵਾਉਣ ਵਿਚਾਰਾ। ਕਹਿੰਦਾ ਮੈਂ ਕੱਖ ਕੁਤਰਨ ਲੱਗਦੀ ਸੀ, ਕਹਿੰਦਾ ਮਾਮੀ ਮੈਂ ਕੱਖ ਕੁਤਰਾਂ। ਵਿਚਾਰਾ ਕਹਿੰਦਾ ਤੂੰ ਤਾਂ ਰੋਜ਼ ਹੀ ਕੰਮ ਕਰਦੀ ਆ, ਅੱਜ ਮੈਂ ਤੇਰੀ ਹੈਲਪ ਕਰਦਾ। ਇਹ ਕੁਤਰੀ ਜਾਂਦਾ ਕੱਖ।
ਕਿੰਨੇ ਮਿੰਟਾਂ 'ਚ ਬਣਦੀ ਸਹਿਜ?
ਇੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਵੀਡੀਓ ਦੀ ਸਟਾਰਟਿੰਗ ਤਾਂ ਕਰਤੀ, ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ, ਰਹਿਰਾਸ ਸਾਹਿਬ ਹੋ ਰਹੀ ਆ, ਤੇ ਰਹਿਰਾਸ ਸਾਹਿਬ ਹੋ ਰਹੀ ਆ। ਤੇ ਆਪਾਂ ਵੀਰੇ ਵੀਡੀਓ ਕਰਤੀ ਸੀ ਕੱਟ, ਕਿਉਂਕਿ ਡਾਕਟਰ ਆ ਗਏ ਸੀ। ਵੈੜ ਨੂੰ ਨਾ ਬੁਖਾਰ ਹੋਇਆ ਪਿਆ, ਉਹਦੇ ਟੀਕੇ ਲਵਾ ਕੇ ਹਟੇ ਆ। ਦੁੱਧ ਜਮੇ ਹੀ ਘਟ ਗਈ ਇਹ। ਦੇਖੋ, ਆਪਾਂ ਹੁਣ ਪਿਆਉਣ ਲੱਗ ਪਏ ਇਹਨਾਂ ਨੂੰ ਪਾਣੀ। ਇਸ ਵੇਲੇ ਵੀ ਹੁਣ ਤਾਂ ਵੀ ਪਹਾੜੀ ਚੱਲਦੇ ਹੁੰਦੇ ਆ, ਨਹਾ ਤਾਂ ਐਂ ਲੈਂਦੀਆਂ, ਤੇ ਪਾਣੀ ਪਿਆਉਣਾ ਪਰ ਫਿਰ ਵੀ ਜ਼ਰੂਰੀ ਆ। ਤੇ ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਵੀ ਉਹ ਦਵਾਈ ਬਾਰੇ ਦੱਸੋ ਵੀ ਜਿਹੜੀ ਵੀ ਕਹਿੰਦੇ ਸੀ ਵੀ ਮੱਝ ਮਿਲਣ ਲੱਗ ਜਾਂਦੀ ਜਿਹਦੇ ਨਾਲ, ਮਤਲਬ ਹਾਈ ਸਿੰਗ ਮਾਰਿਆ, ਮਤਲਬ ਕਿ ਟੀਕੇ ਦੀ ਥਾਂ ਤੇ ਆਪਾਂ ਵਰਤਦੇ ਆ ਜਿਹੜੀ ਨਾ ਪੁੱਤ, ਤੇ ਉਹਦੇ ਬਾਰੇ ਆਪਾਂ ਦੱਸਦੇ ਹਾਂ। ਉਹਦੇ ਵੀਰੇ ਬਹੁਤ ਵਧੀਆ ਰਿਜ਼ਲਟ ਆ, ਅਸੀਂ ਵੀ ਵਰਤੀ ਆ ਪਿਛਲੇ ਸਾਲ ਵੀ ਤੇ ਇਸ ਵਾਰ ਵੀ। ਤੇ ਆਪਾਂ LDM ਵੀ ਵਰਤਿਆ ਸੀ। ਦੇਖੋ ਹਨਾ ਨੇ ਮਹਿੰਗਾ ਆਉਂਦਾ ਗਾ, ਨਾਲੇ ਉਹ ਮਹਿੰਗਾ ਆਉਂਦਾ ਵੀ 600, 650 ਦਾ ਸ਼ਾਇਦ ਆਉਂਦਾ ਲੀਟਰ। 2 ਲੀਟਰ ਲਿਆਏ ਸੀ ਆਪਾਂ। ਤੇ ਇਹ ਆਉਂਦਾ ਵੀਰੇ, ਤੁਹਾਨੂੰ ਦੱਸਿਆ ਨਹੀਂ ਸ਼ਾਇਦ ਪਿਛਲੀ ਵੀਡੀਓ 'ਚ ਆਪਾਂ, ਇਹ 240 ਦੀ ਡੱਬੀ ਆਉਂਦੀ ਆ ਤੇ ਆਪਾਂ ਤਾਂ ਪਾਉਣੇ ਹੁੰਦੇ ਇਹਨੂੰ ਬਸ 3-4 ਦਿਨ ਹੀ, ਉਹਦੇ ਨਾਲ ਵੀ ਵਧੀਆ ਸੈੱਟ ਹੋ ਜਾਂਦੀ ਆ। ਜਦੋਂ ਐਂ ਹੋ ਜਾਂਦਾ ਨਾ ਹਿੱਲਣ ਲੱਗਦੀ ਆ, ਤੇ ਉਦੋਂ ਮੈਂ ਪਾ ਦਿੰਦੀ ਆ। ਇਹ ਪਾਉਣੀਆਂ ਨੇ ਪੱਠਿਆਂ ਤੋਂ ਸੌਰੀ, ਧਾਰ ਚੋਣ ਤੋਂ ਪਹਿਲਾਂ 1 ਘੰਟਾ ਪਹਿਲਾਂ 4 ਗੋਲੀਆਂ ਤੋਂ ਸਟਾਰਟਿੰਗ ਕਰਨੀ ਆ, ਤੇ ਫਿਰ ਚਲੋ ਹੌਲੀ ਹੌਲੀ ਘਟਾਉਂਦੇ ਜਾਂਦੇ ਆਪਾਂ। ਤੇ ਬਸ ਮੈਨੂੰ ਤਾਂ ਹੁਣ 2 ਕੁ ਦਿਨ ਦੇਣੀਆਂ ਪੈਂਦੀਆਂ ਨੇ, ਦੋ ਦੋ ਹੀ ਦਿੰਦੀ ਹੁੰਦੀ ਆ, ਤੇ ਉਹਦੇ ਨਾਲ ਵਧੀਆ ਵੀ ਖੜਨ ਲੱਗ ਜਾਂਦੀ ਹੈ ਨਾ। ਦੋ ਵਾਰੀ ਕਰ ਗਈ ਐਂ ਜੇ, ਇੱਕ ਵਾਰ ਤਾਂ ਉਸ ਦਿਨ ਜਦੋਂ ਆਪਾਂ ਕਿਹਾ ਸੀਗਾ ਵੀ ਇਹਦੇ ਨਹੁੰ ਲਹਾਏ ਸੀ, ਤੇ ਉਦੋਂ ਕਰਿਆ ਇਹਨੇ ਐਂ, ਉਦੋਂ ਡਰ ਗਈ ਸੀ ਤੇ ਮਿਲੀ ਨਹੀਂ, ਤੇ ਉਦੋਂ ਕਰਿਆ। ਫਿਰ ਹੁਣ ਇੱਕ ਦਿਨ ਉਹਦੇ ਵੀ ਸ਼ਾਇਦ ਡਾਕਟਰ ਆਇਆ ਸੀ, ਉਹਨੂੰ ਦੇਖ ਕੇ ਡਰ ਗਈ ਤੇ ਮਿਲੀ ਨਾ। ਫਿਰ ਦੂਸਰੇ ਡੰਗ ਆਪਾਂ ਨੂੰ ਜਿਵੇਂ ਸਵੇਰੇ ਮਿਲੀ ਨਾ, ਤੇ ਸ਼ਾਮ ਨੂੰ ਆਪਾਂ ਇਹਨੂੰ ਗੋਲੀਆਂ ਦੇ ਦਿੱਤੀਆਂ, ਤੇ ਦੂਜੇ ਡੰਗ ਸਵੇਰੇ ਵਧੀਆ ਮਿਲ ਪਈ, ਵਧੀਆ ਖੜ੍ਹ ਕੇ ਰਿੰਗ ਕੇ ਮਿਲੀ, ਤੇ ਬਹੁਤ ਵਧੀਆ ਰਿਜ਼ਲਟ ਨੇ ਵੀਰੇ। ਕਿਉਂਕਿ ਆਪਾਂ LDM ਵੀ ਵਰਤ ਕੇ ਦੇਖਿਆ, CNS ਦਾ ਵੀ ਰਿਜ਼ਲਟ ਦੇਖਿਆ, ਤੇ ਹੈ ਨਾ ਜਿਵੇਂ ਉਹ ਲੈਕਟੋ ਮੂਡ ਦਵਾਈਆਂ ਹੁੰਦੀਆਂ ਨੇ ਬੂੰਦਾਂ ਵਾਲੀਆਂ, ਤੇ ਉਹ ਵੀ ਵਰਤੀਆਂ ਸੀਗੀਆਂ, ਪਰ ਉਹਨਾਂ ਦੇ ਆਪਾਂ ਨੂੰ ਕਿਸੇ ਦੇ ਰਿਜ਼ਲਟ ਨਹੀਂ ਮਿਲੇ, ਤੇ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਿਆ। ਜਿਹਦਾ ਰਿਜ਼ਲਟ ਆਪਾਂ ਹੈ ਨਾ ਵੀ ਲੈਂਦੇ ਹਾਂ ਤੇ ਆਪਾਂ ਨੂੰ ਸਹੀ ਲੱਗਦਾ, ਤੇ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਤੇ ਬਾਕੀ ਉਹ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਨਾ, ਤੇ ਉਹ ਵੀਰ ਨੇ ਫੋਨ ਲਾਇਆ, ਕਹਿੰਦਾ ਕਿ ਭੈਣੇ ਧੰਨਵਾਦ ਤੁਹਾਡਾ ਵੀ ਮੈਨੂੰ ਬਹੁਤ ਜ਼ਿਆਦਾ ਫੋਨ ਆਏ, ਕਹਿੰਦਾ ਇੰਨੇ ਕੁ ਆਏ ਕਿ ਮੈਥੋਂ ਅੱਧੇ ਤਾਂ ਚੱਕੇ ਵੀ ਨਾ ਗਏ ਫੋਨ। ਤੇ ਚਲੋ ਵੀਰੇ ਹੈ ਨਾ, ਆਪਾਂ ਤਾਂ ਸ਼ੁਕਰਗੁਜ਼ਾਰ ਹਾਂ ਹੈ ਨਾ ਉਸ ਪਰਮਾਤਮਾ ਦੇ, ਤੇ ਦੂਜੇ ਨੰਬਰ 'ਤੇ ਤੁਹਾਡੇ, ਤੇ ਜਿਨ੍ਹਾਂ ਨੇ ਮੈਨੂੰ ਇਸ ਜੋਗੀ ਕਰਿਆ ਵੀ ਆਪਾਂ ਕਿਸੇ ਦੇ ਕੰਮ ਆਏ ਵੀਰ ਭਾਈ ਦੇ, ਕਿਉਂਕਿ ਉਹਦੀ ਵੀ ਵਿਚਾਰੇ ਦੀ ਹੈ ਨਾ ਵੀ ਮਜਬੂਰੀ ਸੀ ਪਸ਼ੂ ਵੇਚਣਾ। ਮੈਂ ਕਿਹਾ ਦੇਖੋ ਜਦੋਂ ਐਂ ਮੋਹ ਕਰਦੀਆਂ ਨਾ, ਇਹ ਛੱਡਣੀਆਂ ਬਹੁਤ ਔਖੀਆਂ ਹੁੰਦੀਆਂ। ਬਸ ਇਹ ਮਾੜਾ ਜਿਹਾ ਕੋਲੇ ਨਹੀਂ ਬੈਠਣ ਦਿੰਦੀ, ਉਹਦੀ ਕਹਿ ਦਿੰਦੀ ਆ ਬਸ ਮੇਰੇ ਸਿੰਗਾਂ 'ਚ ਕੁਰਕ ਕਰ। ਤੇ ਉਹ ਵੀਰ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਫੋਨ ਆਏ, ਵਿਚਾਰਾ ਮੈਨੂੰ ਕਹਿੰਦਾ ਆਪਾਂ ਵਰਤਿਆ ਕਰਾਂਗੇ ਭੈਣੇ ਹੁਣ, ਮੇਰੀ ਭੈਣ ਤਾਂ ਗਈ ਵੀ ਆ ਬਾਹਰ। ਤੇ ਚਲੋ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਨਿਮਾਣੀ ਨੂੰ ਮਾਣ ਬਖਸ਼ਿਆ। ਤੇ ਇੱਕ ਮੈਨੂੰ ਬਹੁਤ ਸਾਰੇ ਜਿਹੜੇ ਸਾਡੇ ਭੈਣ ਭਾਈ ਕਹਿ ਦਿੰਦੇ ਨਾ ਵੀ YouTube ਵਾਲੇ ਤਾਂ ਇਕੱਲੇ ਕਮੈਂਟ ਕਰਦੇ ਆ, YouTube ਵਾਲੇ ਕੀ ਤੇਰਾ ਸਾਥ ਦੇਣਗੇ। ਵੀਰੇ ਮੇਰੀ YouTube ਦੀ ਕਮਾਈ ਇਹੀ ਆ ਕਿ ਮੈਂ ਇੰਨੇ ਵਧੀਆ ਭੈਣ ਭਰਾ ਖੱਟੇ ਆ ਇਸ ਤੋਂ, ਬਹੁਤ ਵਧੀਆ ਭੈਣ ਭਰਾ ਮਿਲੇ ਮੈਨੂੰ। ਜਿਵੇਂ ਵੀਰ ਜਸਪ੍ਰੀਤ ਹੋਇਆ, ਉਹ ਵੀ ਫੋਨ ਲਾ ਲੈਂਦੇ ਨੇ, ਤੇ ਇੱਕ ਉਹ ਵੀਰ ਜਿਹੜੇ ਆਪਣੀ ਝੋਟੀ ਲੈ ਕੇ ਗਏ ਸੀਗੇ, ਉਹ ਆਪਾਂ ਨੂੰ ਫੋਨ ਲਾਉਂਦੇ ਹੁੰਦੇ ਆ, ਤੇ ਇੱਕ ਲਖਵੀਰ ਬਾਈ, ਉਹ ਵੀ ਫੋਨ ਲਾ ਲੈਂਦੇ ਆ। ਤੇ ਵੀਰ ਕਹੋ ਵੀਰੇ, ਵੀਰ ਕਹਾਓ ਹੈ ਨਾ। ਤੇ ਬਹੁਤ ਨਾ ਪੁੱਤ, ਬਹੁਤ ਵਧੀਆ ਲੱਗਦਾ ਜਦੋਂ ਵੀ ਸਾਰੇ ਭੈਣ ਭਰਾ ਐਵੇਂ ਫੋਨ ਲਾਉਂਦੇ ਆ।
ਤੇ ਚਲੋ ਵੀਰੇ, ਆਪਾਂ ਹੁਣ ਪਿਆ ਦਈਏ ਇਹਨਾਂ ਨੂੰ ਪਾਣੀ ਤੇ ਫਿਰ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਝਾਕੀ ਜਾਂਦੀਆਂ ਮੇਰੇ ਕੰਨੀ। ਤੇ ਆਪਾਂ ਤੁਹਾਡੇ ਨਾਲ ਪਹਿਲੀ ਵੀਡੀਓ ਸ਼ੇਅਰ ਕਰੀ ਸੀ ਵੀ ਸਾਡਾ ਦੋਹਤਾ ਕੱਖ ਕੁਤਰ ਰਿਹਾ ਸੀ ਤੇ ਉਹ ਕਹਿੰਦਾ, ਮਾਮੀ ਹਾਂ ਤੂੰ ਤਾਂ ਚੱਲ ਰੋਜ਼ ਹੀ ਕੱਖ ਕੁਤਰਦੀ, ਅੱਜ ਮੈਂ ਕੁਤਰਾਂ। ਇਹ ਆਏ ਹੋਏ ਨੇ ਅੱਜ, ਇੱਕ ਸਾਡੇ ਛੋਟੇ ਦੀਦੀ ਆਏ ਆ, ਉਹਦਾ ਨਾਲ ਬੇਟਾ ਆਇਆ ਛੋਟਾ ਜਿਹਾ ਉਹਦਾ, ਤੇ ਇਹ ਵੱਡੀ ਦੀਦੀ ਦਾ ਬੇਟਾ ਗਾ, ਇਹ ਆਰਮੀ 'ਚ ਆ। ਦੇਖੋ ਹਨਾ, ਆਰਮੀ ਵਾਲਾ ਹੋ ਕੇ ਵੀ ਕੋਈ ਮਾਣ ਨਹੀਂ ਕਰਦਾ, ਕੋਈ ਹੰਕਾਰ ਨਹੀਂ। ਕਹਿੰਦਾ ਲੈ ਮੈਂ ਕੱਖ ਕੁਤਰਾਂ, ਚਲ ਇਹਨਾਂ ਨਾਲੇ ਚਲੋ ਹਨਾ ਸਾਡਾ ਜੀ ਲੱਗ ਜੂਗਾ ਵੀਰੇ। 2 ਦਿਨ ਝੋਨਾ ਲਵਾਉਣ ਆਇਆ ਇਹ, ਝੋਨਾ ਲਾਉਣਾ ਸੀ ਆਪਾਂ ਤੇ ਅੱਜ ਵਾਹਣ ਵਾਇਆ, ਹੁਣ ਬਸ ਪਾਣੀ ਛੱਡਣਗੇ। ਵੀ ਐਤਕੀ ਬਾਹਲਾ ਵਾਹਣ ਤਾਂ ਆਪਾਂ ਕਰਿਆ ਨਹੀਂ, ਅੱਗੇ ਜਿਵੇਂ 24-25 ਕਿੱਲੇ ਵਾਹਣ ਸੀ, ਐਤਕੀ ਬਸ 7 ਕਿੱਲੇ ਕਰੇ ਆ। ਤੇ 7 ਕਿੱਲੇ ਆਪਾਂ ਬਸ ਐਤਕੀ ਕਰਨੇ ਨੇ, ਉਹ 'ਚੋਂ ਵੀ ਬਸ 4 ਕੁ ਕਿੱਲੇ ਮੱਕੀ ਸੀਗੀ, ਬਸ ਕੇਰਾਂ 3 ਕੁ ਕਿੱਲੇ ਝੋਨਾ ਲਾਵਾਂਗੇ। ਪਾਣੀ ਪੀਣਾ ਪਿਆਉਣੀ ਆ ਪੁੱਤ, ਤੇ ਬਾਕੀ ਆਪਾਂ ਲਾਵਾਂਗੇ ਫੇਰ। ਤੇ ਬਸ ਇੰਨੀਆਂ ਕੁ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਉਹ ਵੀਰ ਦਾ ਨਾ ਕਮੈਂਟ ਆਇਆ ਸੀਗਾ, ਕਹਿੰਦਾ ਕਿ ਵੀ ਭੈਣੇ ਸਾਡੇ ਨਾਲ ਉਹ ਦਵਾਈ ਸ਼ੇਅਰ ਜ਼ਰੂਰ ਕਰਿਓ। ਇਹ ਗੋਲੀਆਂ ਆਉਂਦੀਆਂ ਨੇ ਵੀਰੇ, ਤੇ ਹਰਬਲ ਵਾਲਿਆਂ ਦੀਆਂ ਸ਼ਾਇਦ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਹਾਂ ਦੂਸਰੇ ਪਾਸੇ ਕੈਮਰਾ ਕਰਕੇ। ਤੇ ਇਹ ਰਹੀਆਂ ਵੀਰੇ ਉਹ ਗੋਲੀਆਂ। ਤੇ ਇਹ ਆਪਾਂ ਨਾ ਕਿਸੇ ਦੀ ਵੀ ਮਤਲਬ ਕਿ ਮਸ਼ਹੂਰੀ ਨਹੀਂ ਕਰਦੇ ਕਿਸੇ ਕੰਪਨੀ ਦੀ, ਤੇ ਕਿਉਂਕਿ ਆਪਾਂ ਪਹਿਲਾਂ ਵਰਤੀ ਹੋਈ ਆ। ਇਹ ਤੇ MRP ਹੈਗੀ ਆ 325 ਰੁਪਏ, ਤੇ ਵੈਸੇ 240 ਕੁ ਦੀ ਡੱਬੀ ਆ ਜਾਂਦੀ ਆ। ਤੇ ਇਹ 'ਤੇ ਲਿਖਿਆ ਹੈਗਾ 42 ਗੋਲੀਆਂ ਸ਼ਾਇਦ, ਨੇੜੇ ਕਰਕੇ ਦਿਖਾ ਦਿੰਦੇ ਭਾਈ, ਦੇਖ ਲਿਓ ਆਪੀ। ਤੇ ਇਹਨੂੰ ਦਿੰਨੇ ਹੁੰਦੇ ਸਾਡੀ ਨੂੰ ਮੇਲਣ ਨੂੰ, ਇਹ ਕਿਤੇ ਕਿਤੇ ਲੱਤ ਚੱਕ ਜਾਂਦੀ ਹੈ, ਇਹ ਕਹਿੰਦੀ ਮੈਂ ਨਹੀਂ ਮਿਲਦੀ। ਤੇ ਹੁਣ ਹੋ ਗਿਆ ਦੇਖੋ ਕਾਫੀ ਹਨੇਰਾ, ਤੇ ਆਪਾਂ ਬਸ ਪਾਣੀ ਪਿਆ ਦਈਏ। ਨਹਾਤੀਆਂ ਤਾਂ ਖੜੀਆਂ ਇਹ, ਇਹਨੂੰ ਵਿਚਾਰੀ ਨੂੰ ਹੋ ਗਿਆ ਬੁਖਾਰ। ਗਰਮੀ ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਗਰਮੀ ਮੰਨਦੀ ਆ, ਇੰਨਾ ਹੌਂਕਦੀ ਆ, ਐਡੀ ਜੀਭ ਕੱਢ ਕੇ ਖੜੀ ਰਹਿੰਦੀ ਆ। ਬਸ ਇਹਦੇ 1 ਤਰੀਕ ਚੋਂ 1 ਤਰੀਕ ਨੂੰ ਰਹਿ ਜੂਗਾ 1.5 ਮਹੀਨਾ। ਆਪਾਂ ਜਿਹੜੀ ਫੀਡ ਸਟਾਰਟ ਕਰੀ ਨਾ, ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਆਹ ਗੋਲੀਆਂ ਦਾ ਰਿਜ਼ਲਟ ਤਾਂ ਵੀਰੇ ਬਹੁਤ ਜ਼ਿਆਦਾ ਵਧੀਆ। ਜਿਹੜੇ ਵੀਰ ਨੇ ਪੁੱਛਿਆ ਸੀ, ਵੈਸੇ ਕਿਸੇ ਦੇ ਕਮੈਂਟ ਵੀ ਆਏ ਸੀਗੇ, ਉਹ ਕਹਿੰਦੇ ਸੀ ਅਸੀਂ ਵੀ ਵਰਤਿਆ ਸੀ। ਕਿਸੇ ਭੈਣ ਨੇ ਕਮੈਂਟ ਕਰਿਆ ਸੀ, ਕਹਿੰਦੇ ਹਾਂਜੀ ਰਿਜ਼ਲਟ ਵਧੀਆ। CNS ਤੇ LDM ਆਪਾਂ ਵਰਤ ਕੇ ਦੇਖਿਆ ਸੀ, ਆਪਾਂ ਨੂੰ ਉਹ ਬਿਲਕੁਲ ਵਧੀਆ ਨਹੀਂ ਲੱਗਿਆ। ਜਿਉਂਦੇ ਰਹਿਣ ਭਾਈ ਆ ਕੰਪਨੀ ਵਾਲੇ ਭਾਈ ਜਿਨ੍ਹਾਂ ਨੇ ਆ ਦਵਾਈ ਬਣਾਈ ਆ, ਤੇ ਸਾਡੀ ਮੱਝ ਵਧੀਆ ਖੜ ਜਾਂਦੀ ਇਹਦੇ ਨਾਲ। ਤੇ ਚਲੋ ਆਪਾਂ ਨਾਲੇ ਉਹ ਲਾਡੋ ਨੂੰ ਕੱਢ ਦਈਏ ਬਾਹਰ, ਆਹ ਵਿਚਾਰੀਆਂ ਦੋ ਅੰਦਰ ਹੀ ਰਹਿੰਦੀਆਂ। ਚਲੋ ਬਈ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।